ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਹੈ ਜੀ ਬਾਗੜ ਚੱਲਨੇ ਪਏ ਆ ਮੱਥਾ ਟੇਕਣ। ਦੋ ਬੱਸਾਂ ਲੈ ਕੇ ਸੰਗਤ ਸਾਡੇ ਪਿੰਡੋਂ ਚੱਲੀ ਹੈ ਤੇ ਆਪਾਂ ਵੀ ਚੱਲਦੇ ਹਾਂ ਬਾਗੜ ਮੱਥਾ ਟੇਕਣ। ਤੇ ਆਜੋ, ਬਣੇ ਰਹੋ ਸਾਡੇ ਨਾਲ ਤੁਸੀਂ। ਹਾਂ, ਲਓ ਜੀ, ਅਸੀਂ ਪਹੁੰਚ ਗਏ ਢਾਬੇ ਤੇ। ਕਿਉਂ ਵੀ ਕੋ ਹੁਣ ਖਾਂਦੇ ਹਾਂ ਰੋਟੀ ਪਾਣੀ। ਅਸੀਂ ਜਾਂਦੇ ਹਾਂ ਰਾਜਸਥਾਨ। ਕਿੱਥੇ ਜਾ ਰਹੇ ਆਪਾਂ? ਰਾਜਸਥਾਨ ਜਾਂਦੇ ਪਏ ਹਾਂ। ਗੁੱਗਾ ਮਾੜੀ ਤੇ ਰੁਕੇ ਸੀ ਬੱਸ ਲੈ ਕੇ।
ਲਾ ਲੈ, ਮੈਂ ਮਰ ਮੁਰ ਗਿਆ ਜੀ।
ਕਿਉਂ, ਖਾ ਲਿਆ? ਹੋਰ
ਇਹ ਵੀ ਜ਼ਰੂਰ ਬਣਾਈ
ਵੀਡੀਓ। ਹੋਰ ਕੋਈ ਖਾਣਾ ਹੈ? ਹੋਰ ਕਹਿੰਦਾ ਬਣਾ ਰਹੇ ਆ।
ਰਿਸ਼ਤਾ ਕਰਾਉਣਾ ਸੀ ਬਲੌਗ ਚ, ਆਹੀ ਬਲੌਗ ਚ ਰਿਸ਼ਤਾ ਕਰਾਉਣਾ।
ਕੀ ਕਰਾਉਣਾ? ਰਿਸ਼ਤਾ ਕਰਾਉਣਾ ਦਾ
ਕਹਿ ਨਹੀਂ ਕਹਿੰਦੇ ਬਾਈ ਮੁੰਡਾ।
ਹੈਂ, ਕਰਾ ਦੀ ਰਿਸ਼ਤਾ। ਲਓ ਜੀ, ਅਸੀਂ ਪਹੁੰਚ ਗਏ। ਪਤਾ ਨਹੀਂ ਸਾਨੂੰ ਕਿੱਥੇ ਪਹੁੰਚ ਕਿੱਥੇ ਪਹੁੰਚ ਗਏ ਆਪਾਂ ਓਏ?
ਇਹ ਫਤਿਹਾਬਾਦ।
ਫਤਿਹਾਬਾਦ ਪਹੁੰਚ ਗਏ। ਫਤਿਹਾਬਾਦ ਦਾ ਕਦੋਂ ਦਾ ਲੰਘ ਗਿਆ? ਹਾਂ ਓਏ, ਫਤਿਹਾਬਾਦ ਦਾ ਕਦੋਂ ਦਾ ਲੰਘ ਗਿਆ?
ਕੋਈ ਛੋਟਾ ਜਿਹਾ ਪਿੰਡ।
ਲਓ ਵੀ, ਸਾਨੂੰ ਪਤਾ ਨਹੀਂ ਅਸੀਂ ਕਿੱਥੇ ਪਹੁੰਚ ਗਏ, ਪਰ ਢਾਬੇ ਤੇ ਅਸੀਂ ਪਹੁੰਚੇ ਹਾਂ। ਖਾਣਾ ਖੂਣਾ ਖਾ ਲਿਆ ਇੱਧਰ। ਕਿਉਂ? ਲਓ, ਇੱਧਰ ਰੋਟੀ ਰੋਟੀ ਖਾਂਦੇ ਨੇ ਸਾਰੇ। ਨਾ ਖੜੀ ਸਾਡੀ ਬੱਸ, ਪਰ ਅਸੀਂ ਪਾਉਂਦੇ ਹਾਂ ਚਾਲੇ ਅੱਗੇ ਨੂੰ। ਬਾਗੜ ਰਹਿ ਗਿਆ ਇੱਥੋਂ ਦੋ ਘੰਟਾ ਰਸਤਾ। ਲਓ ਬਾਬਿਓ, ਟਾਈਮ ਅੱਠ ਵੱਜ ਗਏ ਤੇ ਅੱਠ ਵਜੇ ਪਹੁੰਚ ਗਏ। ਟਾਈਮ ਨਾਲ ਹੀ ਆ ਗਿਆ ਨਾ ਆਪਾਂ।
ਬਿਲਕੁਲ ਸਹੀ ਪਹੁੰਚ ਗਏ।
ਲਓ ਜੀ, ਪਾਣੀ ਬਹੁਤ ਜ਼ਿਆਦਾ ਸੀ।
ਰਸਤੇ 'ਚ ਪਾਣੀ ਸੀ। ਓਏ ਤੀਰੇ ਹੋਰੀ, ਜੈ ਹੋ।
ਇੱਧਰ ਜਕਾਰੇ ਚੱਲ ਰਹੇ ਨੇ, ਬਾਕੀ ਦੇਖਦੇ ਆ। ਲਓ ਜੀ, ਇੱਧਰ ਕਰੀ ਜਾਂਦੇ ਅਸੀਂ ਲੰਗਰ ਤਿਆਰ। ਹਾਂ, ਆਲੂ ਕਾਹਦੀ ਸਬਜ਼ੀ ਬਣਾਉਣੀ ਉਸਤਾਦ?
ਉਹ ਤਾਂ ਬਣ ਗਈ ਨਾ ਬ੍ਰੈਡਾਂ ਵਾਸਤੇ, ਬ੍ਰੈਡ ਭਰਾਏ ਨਾ। ਬ੍ਰੈਡ
ਬ੍ਰੈਡ, ਅੱਛਾ, ਬ੍ਰੈਡ ਬਣ ਰਹੇ ਨੇ। ਅੱਛਾ, ਉਧਰ ਸੰਗਤ ਬੈਠੀ ਹੈ ਜੀ, ਇੱਧਰ ਆਟਾ ਗੁੰਨ ਰਹੇ ਨੇ ਸਾਰੇ ਜਣੇ, ਇੱਧਰ ਬਣ ਰਿਹਾ ਖਾਣਾ। ਲੋ ਜੀ, ਇੱਧਰ ਸੇਵਾਦਾਰ ਭਾਂਡੇ ਧੋਣ ਦੀ ਤਿਆਰੀ 'ਚ ਨੇ, ਤਿਆਰੀ ਚੱਲ ਰਹੀ ਹੈ ਬਰਤਨ ਧੋਣ ਦੀ। ਇੱਧਰ ਸਾਰੇ ਮਾਰੋ ਮਾਰ ਲੱਗ ਰਹੇ ਨੇ।
ਲਓ ਵੀ ਮਿੱਤਰੋ, ਸਵੇਰ ਹੋ ਗਈ ਤੇ ਅਸੀਂ ਪੀਣ ਲੱਗਿਆ ਦੁੱਧ। ਇੱਧਰ ਬੈਠੇ ਸਾਰੇ ਭਰਾ। ਕਿਉਂ ਜੀ, ਜਲਦੀ ਦੁੱਧ 'ਚ ਪੱਤੀ, ਦੁੱਧ 'ਚ ਪੱਤੀ ਮੈਂ ਕਿਹਾ
ਅੱਜ ਢੋਲ ਦੀ ਗਰਦ ਕੱਢਣੀ ਹੈ ਨੱਚ ਨੱਚ ਕੇ, ਠੀਕ ਹੈ। ਦੁੱਧ ਚ ਪੱਤੀ ਤਿਆਰ ਹੈ ਜੀ, ਬਸ ਹੁਣ ਲੱਗੇ ਆ। ਕੋਸ਼ਿਸ਼ ਤਾਂ ਕਰੀਏ ਵੀ ਅਗਲਾ ਦੁੱਧ ਚ ਪੱਤੀ ਦੇਵੇ।
ਛਕਦੇ ਆਂ ਅਸੀਂ।
ਅਗਲੇ ਨੇ ਪਾਣੀ ਚ ਮਿੱਟ ਪੱਤੀ ਪਾ ਦੀ, ਫਿਰ ਕੁਝ ਕਹਿ ਨਹੀਂ ਸਕਦੇ। ਕੋਸ਼ਿਸ਼ ਪੂਰੀ ਰਹੂਗੀ ਵੀ ਦੁੱਧ ਚੋਂ ਪੱਤੀ ਰਹੇ।
ਬਾਕੀ ਪੀ ਕੇ ਮਿਲਦੇ ਆਂ ਜੀ। ਲਓ ਜੀ, ਇੱਧਰ ਬ੍ਰੈਡ ਚੱਲ ਰਹੇ ਨੇ ਸਾਡੇ ਸਵੇਰੇ ਸਵੇਰੇ ਬ੍ਰੇਕਫਾਸਟ 'ਚ ਬ੍ਰੈਡ, ਸੰਗਤ ਵਾਸਤੇ ਬ੍ਰੈਡ ਦਾ ਲੰਗਰ। ਲਓ ਜੀ, ਅਸੀਂ ਸੰਗਤ ਸਾਰੀ ਚੱਲੀ ਆ ਮੱਥਾ ਟੇਕਣ ਤੇ ਇੱਧਰ ਆਪਾਂ ਲੈ ਲਿਆ ਸਮਾਨ। ਆਹ ਦੁਕਾਨਾਂ ਨੇ ਇਹ, ਤੁਸੀਂ ਸਮਾਨ ਖਰੀਦ ਸਕਦੇ ਹੋ ਦੁਕਾਨਾਂ ਤੋਂ। ਤੇ ਬਾਕੀ ਹੁਣ ਜਾਂਦੇ ਆ ਮੱਥਾ ਟੇਕਣ, ਫਿਰ ਉਸ ਤੋਂ ਬਾਅਦ ਜਾਵਾਂਗੇ ਅਸੀਂ ਬਾਗੜ ਗੁੱਗਾ ਪੀਰ ਤੇ। ਤੇ ਉਹ ਉਹ ਥੋੜਾ ਇੱਥੋਂ ਕਾਫੀ ਦੂਰ ਆ, ਉਹ ਹੈਗਾ ਇੱਥੋਂ ਤਿੰਨ ਕਿਲੋਮੀਟਰ ਇੱਥੋਂ। ਤੇ ਹੁਣ ਅਸੀਂ ਇੱਥੋਂ ਮੱਥਾ ਟੇਕ ਕੇ ਫਿਰ ਉੱਧਰ ਜਾਵਾਂਗੇ। ਅਸੀਂ ਰਾਤ ਰਹੇ ਸੀ ਇੱਥੇ ਗੋਰਖ ਢਿੱਲੇ ਤੇ, ਤੇ ਅਸੀਂ ਅੱਜ ਰਵਾਂਗੇ ਉੱਧਰ ਗੁ- ਗੁੱਗਾ ਮਾੜੀ ਤੇ, ਤੇ ਕੱਲ੍ਹ ਨੂੰ ਪਾਵਾਂਗੇ ਅਸੀਂ ਵਾਪਸ ਚਾਲੇ। ਤੇ ਆਹ ਸੰਗਤ ਸਾਈ ਜਾਈ ਜਾਂਦੀ ਆ ਤੇ ਬਾਕੀ ਆ ਗੱਡੀਆਂ ਵਗੈਰਾ ਵਧੀਆ। ਰਾਜਸਥਾਨ ਦਾ ਏਰੀਆ ਇਹ। ਆਹ ਦੇਖੋ, ਖਾਣ ਪੀਣ ਦੀਆਂ ਦੁਕਾਨਾਂ ਵੀ ਹੈਗੀਆਂ ਨੇ ਤੇ ਬਾਕੀ ਸੰਗਤ ਆਈ ਵੀ ਜਾਂਦੀ ਆ ਤੇ ਜਾਈ ਵੀ ਜਾਂਦੀ ਆ ਮੱਥਾ ਟੇਕ ਟੇਕ ਕੇ, ਜਿਵੇਂ ਜਿਵੇਂ ਹਰੇਕ ਦੀ ਸ਼ਰਧਾ ਭਾਵਨਾ। ਤੇ ਫ- ਪਿਛਲੀ ਵਾਰ ਵੀ ਮੈਂ ਆਇਆ ਸੀਗਾ ਤੇ ਇਸ ਵਾਰ ਵੀ ਮੈਂ ਆਇਆ। ਤੇ ਬਾਕੀ ਇੱਧਰ ਸ਼ਰਧਾ ਭਾਵਨਾ ਨਾਲ ਮੱਥਾ ਟੇਕ ਰਹੇ ਨੇ ਸੰਗਤ। ਤੁਸੀਂ ਇੱਥੇ ਬ੍ਰੇਕਫਾਸਟ ਵੀ ਕਰ ਸਕਦੇ ਹੋ, ਬ੍ਰੈਡ ਵਗੈਰਾ, ਚਾਹ, ਫਿਰ ਸਾਰਾ ਕੁਝ ਕਰ ਸਕਦੇ ਹੋ, ਖਾ ਸਕਦੇ ਹੋ। ਹਾਂਜੀ ਚਲੋ ਜੀ, ਆ ਜਾਓ, ਆ ਜਾ।
ਖਵਾ ਫਿਰ ਕੁਛ।
ਆ ਵੇਖੋ ਜੀ ਸਾਰੇ।
ਜੈ ਬਾਬਾ ਕੀ।
ਲੋ ਜੀ, ਹੁਣ ਅਸੀਂ ਇੱਥੋਂ ਗੋਰਖਨਾਥ ਤੋਂ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਹਾਂ ਬਾਗੜ, ਤੁਰਦੀ ਜਾਵਾਂਗੇ ਅਸੀਂ। ਇੱਥੋਂ ਹੈਗਾ ਸਾਰਾ ਦੋ ਤਿੰਨ ਕਿਲੋਮੀਟਰ ਹੈਗਾ, ਤੁਰ ਕੇ ਜਾਵਾਂਗੇ। ਬਾਕੀ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਟਰੈਕਟਰ, ਥਾਰ ਸਾਰੇ। ਬਾਕੀ ਬਹੁਤ ਜ਼ਿਆਦਾ ਰਸ਼ ਹੈ ਹਜੇ ਵੀ, ਤੇ ਬਹੁਤ ਇਹ ਚੀਜ਼ ਦੀ ਬਹੁਤ ਮਹੱਤਤਾ ਇੱਥੇ। ਬਹੁਤ ਨਾ ਸੰਗਤ ਮੱਥਾ ਟੇਕ ਕੇ ਜਾਂਦੀ ਹੈ, ਮੈਨੂੰ ਲੱਗਦਾ ਚਾਲੀ ਪੰਜਾਹ ਲੱਖ ਦੁਨੀਆ ਆਉਂਦੀ ਹੈ ਇੱਥੇ। ਤੁਸੀਂ ਹਰ ਤਰ੍ਹਾਂ ਦੀ ਮੂਰਤੀ ਵੀ ਇੱਥੋਂ ਲੈ ਸਕਦੇ ਹੋ। ਬਾਕੀ ਹੁਣ ਤਿਆਰ ਵੀ ਹੋ ਜਾਂਦੀ ਆ ਆਰਡਰ ਤੇ। ਹਰ ਇੱਕ ਚੀਜ਼ ਦੀ ਮੂਰਤੀ ਆ ਦੇਖੋ ਜਿਵੇਂ ਤਿਆਰ ਹੋ ਰਹੀਆਂ ਨੇ ਇੱਧਰ, ਤੇ ਬਾਕੀ ਇੱਧਰ ਤਿਆਰ ਹੋਈਆਂ ਸਾਰੀਆਂ ਹੋਈਆਂ ਨੇ। ਤੇ ਬਾਕੀ ਹਰ ਇੱਕ ਚੀਜ਼ ਵਧੀਆ ਇੱਥੇ, ਮਤਲਬ ਬਹੁਤ ਸੰਗਤ ਆਉਂਦੀ ਆ। ਨੌਵੀਂ ਲੰਘ ਗਈ, ਅਸੀਂ ਨੌਵੀਂ ਤੋਂ ਬਾਅਦ ਆਏ ਆ। ਬਹੁਤ ਜ਼ਿਆਦਾ ਰਸ਼ ਆ ਤੇ ਬਾਕੀ ਹਜੇ ਤੱਕ ਵੀ ਬਹੁਤ ਭੀੜ ਆ।
ਚਲੋ ਦਿਲਾ ਦੇ।
ਹੈਂ, ਕੀ ਦਵਾਵਾਂ?
ਚਲੋ ਨੇ। ਟੋਟੇ ਵਾਲੀ, ਟੋਟੇ ਵਾਲੀ ਚਲੋ ਨੇ।
ਕੀ ਖਿਲੌਣੇ?
ਟੋਟੇ ਵਾਲੀ,
ਹੈਂ,
ਟੋਟੇ ਵਾਲੀ ਚਲੋ ਨੇ ਦਿਲਾ ਦੇ।
क्या लेना है ले लो।
ਟੋਟੇ ਵਾਲੀ।
क्या तो तेरी लेनी है?
ਕਿਆ ਕਿਆ
ਵੇ ਵਾਲੀ ਬਾਬੂ, ਵੇ ਬਿੱਲੀ।
ਹੈ? ਬਿੱਲੀ?
ਹਾਂ,
ਕਿਹੜੀ ਬਿੱਲੀ? ਬਿੱਲੀ ਤਾਂ ਹੈ ਨਹੀਂ, ਮਿਆਉ ਮਿਆਉ ਹੈ ਹੀ ਨਹੀਂ।
ਮੈਂ ਮੈਂ ਓਏ
ਹੈ
क्या लेना?
ਵੇ ਮਨ ਦਰ ਦਰ
ਕਿਆ? ਇੱਧਰ ਵੇਖ,
ਵੇ ਦਰ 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 ਵਾਲਾ, ਦਰ ਦਰ ਵਾਲਾ।
ਕਿਆ ਕੀ ਦੱਸ? ਟਰੈਕਟਰ ਇੱਥੇ ਆ ਜਾ,
ਆਹ ਦੇਖੋ ਜੀ, ਫਿਰ ਅਸੀਂ ਵੇਖਿਆ ਤਮਾਸ਼ਾ।
ਇੱਧਰ ਹੋ ਜਾ।
ਬਾਬਾ ਕਹਿੰਦਾ ਇਹ ਥੱਕ ਗਏ ਬਾਬਾ ਤੁਰ ਕੇ। ਉਹ ਮੂਹਰੇ ਉਹਨਾਂ ਖੜਾ ਕਰਦੇ ਹੋ। ਨਹੀਂ ਹੁੰਦਾ ਏਦਾਂ। ਤਮਾਸ਼ਾ ਦੇਖ ਲਓ ਜੀ, ਤਮਾਸ਼ਾ।
ਮੈਂ ਨਾ ਚੱਲੀਏ ਓਏ, ਕੁਛ ਨਹੀਂ ਕਰਦਾ ਇਹ, ਚੱਲੀਏ।
ਆ ਜਾਓ ਯਾਰ, ਅਸੀਂ ਬਲੌਗ ਬਣਾਣੇ ਆ ਤੂੰ ਕਰ।
ਲਓ ਜੀ, ਹੁਣ ਅਸੀਂ ਹੋ ਗਏ ਜੀਰਾ ਵਾਲਿਆਂ ਨਾਲ। ਕਿੰਨੇ ਗਲਾਸ ਪੀਣੇ ਨੇ?
ਬ੍ਰੈਡ ਨਹੀਂ ਖਾਈ। ਜਿੰਨਾ ਕੁ ਪਿਆ ਦੂੰਗੇ।
ਕਿੰਨੇ ਗਲਾਸ ਕੁੱਕੂ? ਚਾਰ ਗਲਾਸ। ਠੰਡੇ ਜੇ ਕਰਦੀ ਜਮਾ।
ਚਾਰ ਪੈਕਟ ਨੇ ਇਹਦੇ।
ਦੁਕਾਨ ਤੋਂ ਫੋਨ ਤਾਂ ਨਹੀਂ ਆਇਆ
ਅੱਜ ਨਹੀਂ ਆਉਂਦਾ, ਸ਼ਨੀਵਾਰ।
ਹੈ?
ਸ਼ਨੀਵਾਰ ਅੱਜ ਨਹੀਂ ਆਉਂਦਾ।
ਸ਼ਨੀਵਾਰ ਅੱਜ ਨਹੀਂ ਆਉਂਦਾ। ਕੱਲ ਤਾਂ ਤੇਰੀ ਜਾਨ ਲੈਣ ਲਈ ਕਰ ਲਈ ਦੁਕਾਨ ਹਨਾ ਪਿੱਛੇ ਨਾ।
ਅੱਧਾ ਨਿੰਬੂ ਤਾਂ ਬਾਹਰ ਡੋਲੀ ਜਾਂਦਾ, ਹੌਲੀ ਚੱਲ ਮੜਾ ਜਾ। ਇੱਕ ਹੋਰ ਡੇਗਦੇ ਨਾ ਨਾ, ਉਹਦਾ ਕੰਮੇ ਖਰਾਬ ਕਰਤਾ ਯਾਰ। ਡਿਸਪੋਜ਼ਲਾਂ 'ਚ ਪਾਣਾ ਦੀ ਨਾਲੇ ਦੇਣੀ ਦੇ ਪਾਈਪਾਂ ਜਾਂਦੇ ਜਾਂਦੇ ਐਨ ਸ਼ੌਂਕ ਨਾਲ ਪੀਂਦੇ।
ਡਿਸਪੋਜ਼ਲ ਨਹੀਂ ਪੈਂਦਾ, ਪੈਂਦਾ ਨਹੀਂ ਡਿਸਪੋਜ਼ਲ ਚ? ਪਾ ਦੇ ਫਿਰ ਉਹਦੇ ਚ ਪਾ ਦੇ ਮੇਰਾ ਤਾਂ ਡਿਸਪੋਜ਼ਲ ਚ ਡਿਸਪੋ ਪਾ ਦੇ ਯਾਰ, ਉਹ ਚ ਪਾ।
ਉਹ ਨਹੀਂ ਯਾਰ, ਹੁਣ ਪੀ ਲਾ। ਦਿਹਾੜੀ ਕਿੰਨੀ ਪੈਂਦੀ ਹੈ?
ਬਹੁਤ ਸਵਾਦ ਆ ਬਾਈ। ਹੈਲੋ, ਬਹੁਤ ਸਵਾਦ ਆ, ਬਹੁਤ ਸਵਾਦ ਆ।
ਅੱਠ ਹਜ਼ਾਰ ਬਣ ਜਾਂਦੀ।
ਕਿੱਥੋਂ ਦਾ ਤੂੰ?
ਮਾਨਸਾ ਤੋਂ।
ਮਾਨਸਾ ਦਾ? ਠੀਕ ਆ ਬਾਈ, ਮਾਨਸਾ ਵਾਲੇ ਜ਼ਰੂਰ ਪੀ ਕੇ ਜਾਇਓ ਇਹਦੇ ਤੋਂ।
ਅਸੀਂ ਤਾਂ ਪਟਿਆਲੇ ਵਾਲੇ ਹਾਂ।
ਮਾਨਸਾ ਵਾਲੇ ਦੀ ਗੱਲ ਕਰਦਾ। ਲਓ ਜੀ, ਅਸੀਂ ਉਧਰੋਂ ਤੁਰੇ ਤੁਰੇ ਅਸੀਂ ਆ ਗਏ ਬਾਬਾ ਇਧਰੋਂ ਬਾਗੜ। ਤੇ ਆ ਦੇਖੋ ਸੰਗਤ ਦੇਖੋ ਕਿੰਨੀ ਆ ਇੱਥੇ, ਰਸ਼ ਵੇਖੋ ਕਿੰਨੇ ਲਾਈਨ ਚ ਲੱਗ ਕੇ ਮੱਥਾ ਟੇਕਦੇ ਨੇ।
ਪੰਜ ਘੰਟਿਆਂ 'ਚ ਮੱਥਾ ਟੇਕੂਗਾ ਇੱਕ ਬੰਦੇ ਦਾ।
ਚਾਰ ਪੰਜ ਘੰਟੇ ਚ ਕਹਿੰਦੇ ਮੱਥਾ ਟੇਕੂਗਾ। ਆਹ ਦੇਖੋ ਜੀ, ਸੰਗਤ ਬਹੁਤ ਜ਼ਿਆਦੀ ਹੈ। ਅਸੀਂ ਹੁਣ ਨਹੀਂ ਮੱਥਾ ਟੇਕਦੇ, ਅਸੀਂ ਸ਼ਾਮ ਨੂੰ ਸ਼ਾਇਦ ਮੱਥਾ ਟੇਕਾਂਗੇ ਜਦੋਂ ਰਸ਼ ਘਟ ਗਿਆ। ਆਹ ਦੇਖੋ ਬਹੁਤ ਜ਼ਿਆਦਾ ਰਸ਼ ਹੈ। ਤੇ ਆ ਸਾਹਮਣੇ ਬਾਗੜ ਬਾਬਾ ਜਿੱਥੇ ਮੇਨ ਸਥਾਨ ਆ ਮੱਥਾ ਟੇਕਦਾ ਗੋਗਾ ਮਾੜੀ, ਉਹ ਸ਼ਾਇਦ ਤੁਹਾਡੇ ਲਿਖਿਆ ਵੀ ਹੋਊਗਾ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ।
ਆਹ ਦੇਖੋ, ਤੇ ਬਾਕੀ ਪ੍ਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖਿਆ ਵਾ। ਜੋ ਪੰਜਾਬ 'ਚ ਹਾਲਾਤ ਮਾੜੇ ਆਏ ਆ, ਸਭ ਪ੍ਰਮਾਤਮਾ ਸਹੀ ਕਰੇ ਛੇਤੀ ਤੋਂ ਛੇਤੀ। ਆਪਾਂ ਹੀ ਅਰਦਾਸ ਬੇਨਤੀ ਕਰਦੇ ਹਾਂ। ਹਾਂ, ਪੂਰਾ ਘੈਂਟ। ਉਹਦੇ ਕੋਲ ਕਰਾਨਾ। ਟਾਈਮ ਹੋ ਗਿਆ ਸ਼ਾਮ ਦੇ ਸਾਢੇ ਪੰਜ ਛੇ ਵੱਜ ਗਏ। ਹੁਣ ਅਸੀਂ ਕਰਦੇ ਹਾਂ ਅੰਦਰ ਦਰਸ਼ਨ, ਤੇ ਦਰਸ਼ਨ ਮੇਲੇ ਕਰਕੇ ਹੁਣ ਜਾਈ ਜਾਂਦੇ ਹਾਂ। ਬਾਰਿਸ਼ ਵੀ ਥੋੜੀ ਜਿਹੀ ਹੋ ਗਈ ਸੀ, ਹੁਣ ਅੰਦਰ ਜਾਵਾਂਗੇ ਅਸੀਂ, ਤੁਹਾਨੂੰ ਦਿਖਾਉਂਦੇ ਹਾਂ, ਅੰਦਰ ਦੇ ਦਰਸ਼ਨ ਕਰਾਉਂਦੇ ਹਾਂ। ਲੋ ਜੀ, ਪ੍ਰਸ਼ਾਦ ਲੈ ਲਿਆ ਸੀ ਇੱਥੋਂ, ਬਾਕੀ ਚੱਲਦੇ ਹਾਂ, ਟੇਕਦੇ ਹਾਂ ਮੱਥਾ। ਆਹ ਦੇਖੋ ਜੀ ਭੀੜ ਦੇਖੋ ਤੇ ਕਿੰਨੀ ਹੈ ਜੀ। ਮੈਂ ਕਹਿੰਦਾ ਜੀ ਭੀੜ ਬਹੁਤ ਜ਼ਿਆਦਾ, ਨਜਾਇਜ਼ ਭੀੜ ਹੈ ਜੀ ਸਭ ਤੋਂ, ਹਨਾ, ਬਹੁਤ ਜ਼ਿਆਦਾ ਭੀੜ ਹੈ, ਬਹੁਤ ਜ਼ਿਆਦਾ। ਟਾਈਮ ਸਾਢੇ ਛੇ ਸੱਤ ਵੱਜ ਗਏ, ਹਜੇ ਤੱਕ ਵੀ ਦੇਖੋ ਭੀੜ ਪੂਰੀ ਪੂਰੀ ਭੀੜ ਹੈ। ਮੀਂਹ ਪੈ ਕੇ ਚਿੱਕੜ ਹੋਇਆ ਪਿਆ ਫੁੱਲ, ਮਤਲਬ ਪੂਰੀ ਭੀੜ। ਲੋ ਜੀ ਇੱਧਰ ਪਹੁੰਚ ਗਏ ਤੇ ਇੱਧਰ ਬਣਦੀ ਵੀ ਸਬਜ਼ੀ ਕੜੀ, ਨਾਲ ਨਾਲ ਸਬਜ਼ੀ ਤੇ ਨਾਲ ਚੌਲ ਇੱਧਰ ਹੋ ਰਹੇ ਨੇ ਤਿਆਰ। ਲੋ ਬੰਟੀ, ਤਿਆਰੀ ਹੈ ਚੱਲਣ ਦੀ?
ਹਾਂ ਹਾਂ।
ਹੈਂ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ ਨਾ, ਕਿੰਨਾ ਟਾਈਮ? ਇੱਕ ਵੱਜ ਗਿਆ। ਲੋ ਜੀ ਅਸੀਂ ਚੱਲਣ ਲੱਗੇ ਹਾਂ, ਹੁਣ ਜਾ ਕੇ ਮਿਲਦੇ ਹਾਂ ਆਪਾਂ। ਲੋ ਜੀ ਚੱਲਣ ਲੱਗੇ ਹਾਂ, ਬੱਸ 'ਚ ਬਹਿ ਗਏ ਸਾਰੇ ਜਣੇ। ਲੋ ਜੀ ਪਹੁੰਚ ਗਏ ਅਸੀਂ।
ਥਕਾਵਟ ਬੜੀ ਹੋ ਗਈ।
ਥਕਾਵਟ ਤਾਂ ਫਿਰ ਐਂ ਹੀ ਹੋ ਜਾਂਦੀ ਹੈ, ਗੱਡੀਆਂ ਗੁੱਡੀਆਂ ਚੱਕਦੇ ਹਾਂ ਆਪਾਂ ਫਿਰ। ਬੱਸ ਸਾਡੀ ਉਹ ਖੜੀ ਹੈ ਜੀ, ਬਾਕੀ ਅਸੀਂ ਪਹੁੰਚ ਗਏ।
ਉਹ ਗੱਡੀ ਤੇ
ਚਲੋ ਫਿਰ ਆਪਾਂ ਚੱਲਦੇ ਹਾਂ। ਲੋ ਜੀ ਪਹੁੰਚ ਗਏ, ਕੁੜੀਆਂ ਸਾਡੀਆਂ ਖੁਸ਼ ਨੇ ਪੂਰੀਆਂ। ਆ ਦੇ ਠੀਕ ਕੁੜੀਆਂ।
ਪੂਰੀਆਂ ਗੱਦੀਆਂ ਇੱਕ ਦੋ ਵਿੱਚੋਂ ਅੱਧੀ ਵੀ ਖੁਸ਼ ਆ, ਪੈਸੇ ਘੱਟ ਮਿਲੇ।
ਆਹ ਸਾਡਾ ਸਮਾਨ ਲੰਗਰ ਤੇ ਆਹ ਗੱਡੀ ਦੇ ਤੇ ਬਾਕੀ ਸਾਡਾ ਸਮਾਨ ਸਾਰਾ, ਸਿਲੰਡਰ ਸਲੰਡਰ ਖਾਣ ਪੀਣ ਵਾਲਾ, ਬਾਕੀ ਪੱਖੇ ਪੁੱਖੇ। ਚੱਕ ਚੱਕ ਸਾਂਭੋ ਸਾਰਾ ਸਮਾਨ ਅੰਦਰ,
ਸੋਨੂ ਐਂ ਦੱਸ, ਪਹਿਲਾਂ ਉੱਥੇ ਕਰ ਲਈਏ
ਸਾਰਾ ਸਮਾਨ ਸਾਂਭ ਦੋ ਬਈ ਅੰਦਰ।
ਸੌਦਾ ਅੰਦਰ ਜਾਣ ਨਾਲ ਅੰਦਰ ਦੇ ਦਾਂਗੇ।
ਇੱਥੇ ਰੱਖਿਆ।
ਲਓ ਜੀ, ਹੁਣ ਆਪਾਂ ਜਾਈ ਜਾਂਦੇ ਹਾਂ ਘਰ ਨੂੰ। ਬਹੁਤ ਸੋਹਣੇ ਹੋਏ ਨੇ ਦਰਸ਼ਨ ਤੇ ਆਪਾਂ ਬਹੁਤ ਵਧੀਆ ਰਿਹਾ ਬਲੌਗ। ਤੁਸੀਂ ਧੰਨਵਾਦ ਤੁਹਾਡਾ ਇੱਥੋਂ ਤੱਕ ਪਹੁੰਚਣ ਲਈ, ਬਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ।